ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਪਾਤਸ਼ਾਹੀ ਦਸਵੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੈ ਰੱਛਾ ਬੂਰਨ ਹੋਏ ਚਿੱਤ ਕੀ ਇੱਛਾ ਤਬ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰ ਹਮਰੇ ਦੁਸ਼ਟ ਸਭ ਹੈ ਤੁਮ ਕਾ ਬੋ ਆਪ ਹੱਥ ਦੈ ਮੋਹੇ ਬਚਾਵੋ ਸੁਖੀ ਵਸੈ ਮੋਹਰੋ ਪਰਿਵਾਰ ਸੇਵਕ ਸਿੱਖ ਸਭ ਹੈ ਕਰਤਾਰਾ ਮੋਹ ਰਖਾ ਨਿਜ ਕਰਦੈ ਕਰਿਐ سب بہرن کو آج سنگری پورن ہوتے ستر ہمارے ماریہ ہے آپ ماری ہاتھ درجائے مرن کال کا تراس نی ہے جو سدا ہمارے پچھا سری استجو کرے ہو رچھا راک لے ماخن ہار ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪਰਿਚਤੁਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸਾ ਸਕਲ ਕਾਲ ਕਾ ਕੀ ਹਾਤ ਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ देव दयंत जच्छन उपजायो आद अंत एकै अवतार सोई गुरु समझे हो हमारा नमस्कारति सही को हमारी सकल प्रजा जिन आप सवारी सेवकन को सब गुण सुख दियो सत्रन को पल मोह बद्ध कियो घट घट कै अंतर की जान भला बुरा की पीर पहचानत चींटी ते कुंचर स्थूला सब कृपा दृष्ट कर फूला संतन दुख पाए ते दुखी सुख पाए साधन कह सुखी एक एक की पीर पशाने कट कट कै पट पट की जाने जब उध करख करा करतारा प्रजा तरत तब देह अपारा जब आ करख करत हूं कबहु तुम मैं मिलत दे तर सबहु जीते बदन शिष्ट सब, सब थार आप अपनी बूज उचारय तुम सबहिते रहत निरालम जानत वेद भेद अर आलम ਨਿਰੰਕਾਰ ਨਿਰਵਕਾਰ ਨਿਲਭ ਆਦ ਅਨੀਲ ਅਨਾਦ ਅਸਭ ਤਾਂ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵਨ ਪਾਵਤ ਬੇਦਾ ਤਾਂ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਭਿਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪੈਨ ਪੈਨ ਤੁਹੈ ਤੇਤੀ ਤੁਮਰਾ ਲਖਾ ਨ ਜਾਹੇ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਇਕੈ ਰੂਪ ਅਨੂਪ ਸਰੂਪਾ रंक पयो राव कहि पऊपा अण्डय जिरज सेतज कीनी उत्पुज खान बहु रच दीनी कहू फूल राजा हवै बैठा कहू सिमट पयो संकरिये केठा सगरि शिष्ट दिखाये अचंभ भव आद जुगाद स्वरूप स्वयम् भव अबरच्छामी री तुम करो सिख उभार सिख संगरो दुष्ट जित उठवत उत्पता सकल मलेश करो रण काता जे अस्तु तव शरण ही परय ਤਿੰਨ ਕਹਿ ਦੁਸ਼ਟ ਦੁਖਿਤ ਹੋਇ ਅਮਰੇ ਔਰ ਖਜਵਨ ਪਗ ਪਰੇ ਤੇ ਹਾਰੇ ਤਿੰਨ ਕਹਿ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਅਹੇ ਤਾਂ ਕੇ ਕਾਲ ਨਿਕਟ ਨਹੀਂ ਹੈ ਰੱਛਾ ਹੋਏ ਤਹੀਂ ਸਭ ਕਾਲਾ ਦੁਸ਼ਟ ਅਰਿਸ਼ਟ ਟਰਹਿ ਤਤ ਕਾਲਾ ਕਿਰਪਾ ਦੇਇ ਤਨ ਜਾਹੇ ਨ ਹਰਿਓ ਤਾਂ ਕੇ ਤਾਪ ਤਨ ਕਮਹ ਹਰਿਓ ਹਿਰਦ ਸਿਧ ਖਰਮੋ ਸਭ ਹੋਏ ਦੁਸ਼ਟ ਸਾਸਵ ਸਕਹਿ ਨ ਕੋਈ ਇਕ ਬਾਰ ਜਨ ਤੁਮਹਿ ਸੰਭਾਰਾ ਕਾਲ ਫਾਸਤੇ ਤਹੀ ਅਭਾਰਾ ਜਿਨ ਨਰ ਨਾਮ ਤੇ ਹਾਰੂ ਕਹ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਰਥ ਦੇ ਲਹਿ ਅਭਾਰੀ ਸਰਬ ਠੌਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਪਤ ਸਾਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੂ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਨਾ ਜਾਣ ਕਰੋ ਪ੍ਰਤੀ ਪਾਰ ਹਮਰੇ ਦੁਸ਼ਟ ਸਭ ਹੈ ਤੁਮ ਕਾ ਬੋ ਆਪ ਹਾਥ ਦੈ ਮੋਹਿ ਬਚਾ ਬੋ ਸੁਖੀ ਬਸੈ ਮੋਹੋ ਪਰਿਵਾਰ ਸੇਵਕ ਸਿੱਖ ਸਭ ਹੈ ਕਰਤਾਰ ਮੋਹ ਰਖਾ ਨਿਜ ਕਰਦੈ ਕਰਿਐ ਸਭ ਬੈਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾਡ ਕੋਈ ਅਬਰ ਨਾ ਤੈ ਆਹੂ ਜੋ ਵਰਚਹੁ ਸੋ ਤੁਮ ਤੈ ਪਾਉ ਸੇਵਕ ਸਿੱਖ ਹਮਾਰਾ ਤਾਰਿਐ चुनो चुनो सत्र हमारे मारिए है आप हाथ दे मुझायो भरिए मरण काल का त्रास निवरी है हो जो सदा हमारे पछा सिनीस्तुजू करे हो रक्षा राख ले मोह राखन हारे साहिब संत सहाय प्यारे दीनबंध दुष्टन कहनता तुम हो परी चतुर्दश कंता काल पाए ब्रह्मा बपत्थरा काल पाए शिवजू अवतरा काल पाए करबिसन प्रकासा ਸਕਲ ਕਾਲ ਕਾ ਕੀ ਹਾ ਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾਜ ਜੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਛਨ ਉਪਜਾਇਓ ਆਦ ਅੰਤ ਇਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ستر کو پل موہبد کی جانت پل بر پیر پشانترا سپ کردن کہ سکی ایک, ایک کی پیر پشانے کٹ کٹ کے پٹ پٹ کی جانے جب اد کرک کرا کر تارا پرجا ترت تب دہارا جب آ کرخ کرت ہوں کب ہوں तुम में मिलत आप आप तुम ते तर सब हु जेते बदनशिष्ठ सब थार आप अपनी बूज उचारय तुम सबहिते रहत निरालम जानत वेद भेद अर आलम निरंकार रे विकार न लब आज अनिल अनाद असब ताका मूड उचारत पेदा जाको पेव न पावत वेदा ताको कृपाहन अनुमानत महामूड किछ भेद न जानत महादेव को कहत सदा शिव निरंकार का चीनत नह पेव ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪੈਨ ਪੈਨ ਤੋ ਹੈ ਤੇਤੀ ਤੁਮਰਾ ਲਖ ਨਾ ਜਾਹੇ ਪਸਾਰਾ ਕਹਿਬਿ ਦੁ ਸਜਾ ਪਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਕ ਪਿਹੋ ਰਾਵ ਕਹੀ ਪੂਪਾ ਅੰਡਜ ਜੀਲ ਜੁ ਸੇਤ ਜਕੀਨੀ ਉਤਪੁਜ ਖਾਨ ਬਹੁਰ ਰਚਦੀਨੀ ਕਹੂੰ ਫੂਲ ਰਾਜਾ ਹੋਵੈ ਬੈਠਾ ਕਹੂੰ ਸਿਮਟ ਪਿਹੋ ਸੰਕਰੀ ਕੇਠਾ ਸਗਰੀ ਸਿਸ਼ਟ ਦਿਖਾਈ ਅਚੰਪ ਹਬ ਆਦ ਜੁਗਾਦ ਸਰੂਪ ਸਿਯੰਪ ਹਬ ਅਬਰ ਛਾਮੇ ਦੀ ਤੁਮ ਕਰੋ ਸਿੱਖ ਉਭਾਰਾ ਸਿੱਖ ਸੰਗਰੋ ਦੁਸ਼ਟ ਜਿਤੈ ਉਠਵਤ ਉਤਪਾਤਾ ਸਕਲ ਮਲੇਸ ਕਰੋ ਰਣ ਖਾਤਾ ਜੇ ਅਸਤੁ ਤਬ ਸਰ ਨਹੀਂ ਪਰੈ ਤਿਨ ਕਹਿ ਦੁਸ਼ਟ ਦੁਖ ਤੋਇ ਮਰੈ ਔਰਖ ਜਬਨ ਪਗ ਪਰੇ ਤੇ ਹਾਰੇ ਤਿਨ ਕਹਿ ਤੁਮ ਸੰਕਟ ਸਭ ਟਾਰੈ ਜੋ ਕਲ ਕੋ ਇਕ ਬਾਰ ਤੇ ਆਹੇ ਤਾਂ ਕੇ ਕਾਲ ਨਿਕਟ ਨਹੀਂ ਆਹੇ ਰੱਛਾ ਹੋਏ ਤਹੀ ਸਭ ਕਾਲਾ ਦੁਸ਼ਟ ਅਰਿਸ਼ਟ ਟਰਹਿ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰਿਓ ਤਾਂਕੇ ਤਾਪਤਨ ਕਮ ਹੈ ਹਰਿਓ ਰਿੱਜ ਸਿੱਧ ਖਰਮੋ ਸਭ ਹੋਏ ਦੁਸ਼ਟ ਸਾਸ ਸਕਹਿ ਨ ਕੋਈ ਏਕ ਬਾਰ ਜਨ ਤੁਮਹ ਸੰਭਾਰਾ ਕਾਲ ਫਾਸਤੇ ਤਾਹੀ ਅਭਾਰਾ ਜਨ ਨਰ ਨਾਮ ਤੇ ਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੈ ਸਰਨ ਤੇ ਹਾਰੀ ਆਪ ਹਾਸ ਦੇ ਲਹਿੇ ਭਾਰੀ ਸਰਬ ਥੋਰਮੋ ਹੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਪਤ ਸਾਹੀ ਦਸਮੀ कबे ओ बाच बेनती चौपाई हमरी करु हाथ दय रक्षा पूर्ण होए चित की इच्छा तब चरण नमन रहे हमारा अपना जान करो प्रति पार हमरे दुष्ट सब है तुम काबो आप हाथ द मोहे बचाबो सुखी बसै मोरो परिवार सेवक सिख सब है करतार मोहे रक्षा निज करद है करियै सब बैरन को आज संगरियै पूर्ण होए हमारी आशा تور بجن کی دہی پیاسا تمہیں سکھ ہمارے مرن کال کا تراس نیبری ہے ہمارے پچھا سری اس رچا راک لے ماخنہ رے سا سنت سہای پیارے دین بند دشن کہ तुम हो परी चतुर्दश कंता काल पाए ब्रह्मा बपत्थरा काल पाए शिव जू अवतरा काल पाए कर बिसन प्रकासा सकल काल का की हा तमासा जवन काल योगी सब कियो बेदराज ब्रह्मा जहोथियो जवन काल सब लोक सुवारा नमस्कार है ताहे हमारा जवन काल सब जक्त बनायो देव दंत जछन उपजायो आद अंत एकै अवतार ਸੋਈ ਗੁਰੂ ਸਮਝੇ ਹੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪਸ ਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਹ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜਿੰਟੀ ਤੈ ਕੁੰਚਰ ਅਸਥੂਲਾ ਸਭ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕਹੈ ਸੁਖੀ ਇਕ ਇਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਦ ਕਰਖ ਕਰਾ ਕਰਤਾਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੂੰ ਕਬਹੂੰ ਤੁਮ ਮੈਂ ਮਿਲਤ ਦੇਹ ਤਰਸਬਹੂੰ ਜੀਤੇ ਬਦਨ ਸਿਸ਼ਟ ਸਬਤ ਥਾਰੇ ਆਪ ਆਪਨੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਲਪ ਅਜ ਅਨੀਲ ਅਨਾਦ ਅਸਭ ਤਾਂ ਕਾ ਮੂੜ ਉਚਾਰਤ ਪੇਦਾ ਜਾ ਕੋ ਭੇਵ ਨਾ ਪਾਵਤ ਬੇਦਾ ਤਾ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਭਿਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪੈਨ ਪੈਨ ਤੁਹੈ ਤੇਤੀ ਤੁਮਰਾ ਲਖ ਨ ਜਾਹੇ ਪਸਾਰਾ ਕਹਿ ਬਿਦ ਸਜਾ ਪਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਕ ਪਿਹੋ ਰਾਵ ਕਹੀ ਪੂਪਾ ਅੰਡਜ ਜੀਲ ਜਿ ਸੇਤ ਜਕੀਨੀ उत्पज्य खान बहु रच दीनी कहूं फूल राजा हवै बैठा कहूं सिमट पियो संकरी केठा सगरे शिष्ट दिखाय अचंभ भव आद जुगाद स्वरूप स्वयम् भव अबरच्छामी री तुम करो सिख उभार सिख संगरो दुष्ट जितै उठवत उत्पत्ता सकल मलेष करो रण काता जे अस्तु तव शरण ही परै तिन कै दुष्ट दुख तोय मरे और खजवन पग परै ते हारे ਤਿੰਨ ਕੈ ਤੁਮ ਸੰਕਟ ਸਭ ਟਾਰੈ ਜੋ ਕਲ ਕੋ ਇਕ ਬਾਰ ਤੇ ਆਹੇ ਤਾਂ ਕੇ ਕਾਲ ਨਿਕਟ ਨਹੀਂ ਆਹੇ ਰੱਛਾ ਹੋਏ ਤਹੀਂ ਸਭ ਕਾਲਾ ਦੁਸ਼ਟ ਅਰਿਸ਼ਟ ਟਰਹਿ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨ ਹਰਿਓ ਤਾਂ ਕੇ ਤਾਪ ਤਨ ਕਮ ਹੈ ਹਰਿਓ ਰਿੱਧ ਸਿੱਧ ਖਰਮੋ ਸਭ ਹੋਏ ਦੁਸ਼ਟ ਸਾਸ ਹੈ ਸਕੇ ਨਾ ਕੋਈ ਇਕ ਬਾਰ ਜਿਨ ਤੁਮਹਿ ਸੰਭਾਰਾ ਕਾਲ ਫਾਸਤੇ ਤਹੀਂ ਅਭਾਰਾ ਜਿਨ ਨਰਨਾਮ ਤੇ ਹਾਰੂ ਕਹਾ दारिद्र दुष्ट दोखते रहा खड्ग केत में शरण तेहारी आप हास द लेहे भारी सर्व थोर मोह हो सहाय दुष्ट दोखते लेओ बचाई पातशाही दसमी कबे ओ बाच बेनती चौपाई हमरी करो हाथ द रक्षा पूर्ण होए चित की इच्छा तव चरण नमन रहे हमारा अपना जान करो प्रति पार हमरे दुष्ट सब है तुम काबो آپ ہاتھ دہ موہے بچاو سکھی پس مورہ سیوک سکھ سب ہے کر تارا محرچ کر دے کر سب بہرن کو آج سنگری پورن ہوئے ہماری آسا توجن کی رہے پیاسا تمہیں چھاڈ کوئی ابرنا تے آؤں جو بر چہو سو تم تہ پاؤں سیوک سکھ ہمارے تاریہ ہے چن چن ستر ہمارے ماریہ ہے آپ ہاتھ دہ مجھا بھر ہے ਮਰਨ ਕਾਲ ਕਾ ਤਰਾਸ ਨਿਵਰੀਐ ਕੋ ਜੋ ਸਦਾ ਹਮਾਰੇ ਪਛਾ ਸਿਣੀ ਉਸਤਜੂ ਕਰੇ ਹੋ ਰੱਛਾ ਰਖ ਲੈ ਮਿਹ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕਹਿ ਹੰਤਾ ਤੁਮ ਹੋ ਪਰਿਚਤੁਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸਾ ਸਕਲ ਕਾਲ ਕਾ ਕੀ ਹਾ ਤਮਸਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜਹੋਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀਂ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵਦੈਂਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਹ ਬਧ ਕੀਓ ਘਟ ਘਟ ਕੈ ਅੰਤਰ ਕੀ ਜਾਣਤ بر کی پیر پشانت چینٹی تہولہ سپ کر, کر فولا سنتن دکھ پائے تے دکھی سکھ پائے پیر پٹ جانے جب اد کرخ کرا کرتارا تارا پرجا ترت تب دہ پارا جب آ کرخ کرت ہوں کب ہوں تم میں ملت دہ تر سب ہوں جیتے بدن سیشٹ سب تھارے आप अपनी बूज उचारै तुम सबहि ते रहत निरालम जानत वेद भेद अर आलम निरंकार निरविकार निलभ आध अनिल अनाद असभ ताका मूड उचारत पेदा जाको पेव न पावत वेदा ताको कृपा हन अनुमानत महामूड़ किछ भेद न जानत महादेव को कहत सदा शिव निरंकार का चीनत नहि पेव आप अपनी बुध है जेती बरनत भिन्न पहनत वह तेती تمرا لکھن جاہ پسارا کہ تم کرو سکھ ابھار سکھ سو दुष्ट जितो उठो बात उतपत्ता सकल मलेष करो रण काता जे अस्तुत तब शरण ही परै तिन कह दुष्ट दुख तोय मरे और खजवन पग परै ते हारे तिन कह तुम संकट सब टारै जो कल को एक बार ते अहै ताके काल निकट नहीं है, है रक्षा होए तहै सब काला दुष्ट अरिष्ट टारहै तत्काला कृपा दृष्ट तन जाहिं हरिओ ताके ताप तन कमहै हरिओ ਹਰੇ ਜੇ ਸਿੱਧ ਕਰਮੋ ਸਭ ਹੋਏ ਦੁਸ਼ਟ ਸਾਸ ਸੈ ਸਕਹਿ ਨ ਕੋਈ ਏਕ ਬਾਰ ਜਿਨ ਤੁਮਹਿ ਸੰਭਾਰਾ ਕਾਲ ਫਾਸਤੇ ਤਾਹੀ ਅਭਾਰਾ ਜਿਨ ਨਰ ਨਾਮ ਉਤੇ ਹਾਰੂ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੈ ਸਰਨ ਤੇ ਹਾਰੀ ਆਪ ਹਾਸ ਦੇ ਲਹਿੇ ਅਭਾਰੀ ਸਰਬ ਥੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਪਤ ਸਾਹੀ ਦਸਮੀ ਕਬਿਓ ਬਾਚ ਬੇਨਤੀ ਚੋਪਈ ہمری کرو ہاتھ دے رچھہ ورن ہوئےจิต کی اچھہ تب چرن نمن رہے ہمارا اپنا جان کرو پرتی پار ہمرے دشت سب ہے تم کاو اپ ہاتھ دے موہے بچا و سخی بسے موہو پروار سیوک سکھ سب ہے کرتارا موہ رچھہ ننج کرد ہے کریے سب بہرن کو اج سنگھریے پوران ہوئے ہماری آسا تور پجن کی رہے پیاسا تمہیں چھ کوئی ابرنا سو تم تیوک سکھ ہمارے ہمارے پچھا سری اس رچا راک لے ماخنہ ساحب سنت سہای پیارے دین بند دشن کہ تم ہو پری چتردست ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਭ ਕੀਓ ਬੇਦ ਰਾਜ ਬ੍ਰਹਮਾ ਜੋ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਵਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੇ ਸਹੀ ਕੋ ਮਾਰੀ ਸਕਲ ਪ੍ਰਜਾ ਜਿਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲ ਮੋਹ ਬਧ ਕੀਓ ਘਟ ਘਟ ਕੇ ਅੰਤਰ ਕੀ ਜਾਣ ਭਲੇ ਬੁਰੇ ਕੀ ਪੀਰ ਪਛਾਨਤ ਚੀਂਟੀ ਤੇ ਕੁੰਚਰ ਅਸਥੂਲਾ ਸਭਾ ਕਿਰਪਾ ਦੇਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕਹਿ ਸੁਖੀ ਇਕ ਇਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਦ ਕਰਖ ਕਰਖ ਕਰਤਾਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੂੰ ਕਬਹੂੰ ਤੁਮ ਮੈਂ ਮਿਲਤ ਦੇਹ ਤਰਸਬ ਹੂੰ ਜੀਤੇ ਬਦਨ ਸਿਸ਼ਟ ਸਭ ਥਾਰੇ ਆਪ ਆਪਨੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਲਭ ਅਰ ਅਨੀਲ ਅਨਾਦ ਅਸਭ ਤਾਂ ਕਾ ਮੂਡ ਉਚਾਰਤ ਪੇਦਾ ਜਾ ਕੋ ਭੇਵਨਾ ਪਾਪਤ ਬੇਦਾ ਤਾਂ ਕੁਕਰ ਪਾਹਨ ਅਨੁਮਾਨਤ ਮਹਾ ਮੂੜ ਕਿਛੁ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਪਹਿਨ ਤਵ ਹੈ ਤੇਤੀ ਤੁਮਰਾ ਲਖਨ ਜਾਹਿ ਪਸਾਰਾ ਕਹਿ ਬਿਦੂ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪਸ ਰੂਪਾ ਰੰਕ ਪਿਉ ਰਾਵ ਕਹੀ ਪੂਪਾ ਅੰਡਯ ਜੇਲਜ ਸਿਤਜ ਕੀਨੀ ਉਤਪੁਜ ਖਾਨ ਬਹੁਰ ਰਚਦੀਨੀ कहुं फूल राजा हवै बैठा कहूं सिमट पयो शंकर ये केठा सगरे शिष्ट दिखाय अचंभ भव आद जुगाद स्वरूप स्वयम् भव अबरक्षा मेरी तुम करो सिख उभार सिख संगरो दुष्ट जितै उठवत उत्पत्ता सकल मलेष करो रण काता जे अस्तु तव शरणहि परै तिन कह दुष्ट दुख तोय मरे और खजवन पग परै ते हारे तिन कह तुम संकट सब टारै ਜੋ ਕਲ ਕੋ ਇੱਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹੀਂ ਆਏ ਹੈ ਰੱਛਾ ਹੋਏ ਤਹੀ ਸਭ ਕਾਲਾ ਦੁਸ਼ਟ ਅਰਿਸ਼ਟ ਟਰਹਿ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨ ਹਰਿਓ ਤਾਂ ਕੇ ਤਾਪ ਤਨ ਕਮ ਹੈ ਹਰਿਓ ਰਿੱਧ ਸਿੱਧ ਖਰਮੋ ਸਭ ਹੋਏ ਦੁਸ਼ਟ ਸਾਸ ਸਕਹਿ ਨ ਕੋਈ ਇੱਕ ਬਾਰ ਜਿਨ ਤੁਮਹਿ ਸੰਭਾਰਾ ਕਾਲ ਫਾਸਤੇ ਤਹੀ ਅਭਾਰਾ ਜਿਨ ਨਰਨਾਮ ਤੇ ਹਾਰੋ ਕਹਾ ਦਾਰਿਦ ਦੁਸ਼ਟ ਦੋਖ ਤੇ ਰਹਾ ਖੜਗ ਕੇਤਮੈ ਸਰਨ ਤੇ ਹਾਰੀ ਆਪ ਹਾਸ ਦੇ ਲਹਿੇ ਭਾਰੀ ਸਰਬ ਥੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ